ਕੋਈ ਵੀ ਉਹਦਾ ਤਜਰਬਾ ਅਤੇ ਉਹਦੀ ਜਾਣਕਾਰੀ ਹੋਣੀ ਚਾਹੀਦੀ ਆ।
ਹਾਂ।
ਕੋਈ ਵੀ ਕੰਮ ਕਰਦਾ ਬੰਦਾ, ਖੇਤੀ ਕਰਦਾ, ਉਹਦੀ ਜਾਣਕਾਰੀ ਹੋਣੀ ਚਾਹੀਦੀ ਆ। ਮਸ਼ੀਨਰੀ ਚਲਾਉਂਦਾ, ਉਹਦੀ ਵੀ ਜਾਣਕਾਰੀ ਹੋਣੀ ਚਾਹੀਦੀ ਹੈ। ਗੱਲ ਮਕਾ ਘਰ ਦੀ ਕਬੀਲਦਾਰੀ ਆ, ਉਹਦੀ ਵੀ ਇੱਕ ਜਾਣਕਾਰੀ ਤੋਂ ਬਿਨਾਂ ਨਹੀਂ ਚੱਲਦੀ ਉਹ।
ਹਾਂ।
ਜਿਹਨੂੰ ਜਾਣਕਾਰੀ ਨਹੀਂ ਨੇ ਤਾਂ ਨੁਕਸਾਨ ਪੈਸਿਆਂ ਦਾ ਵੱਧ, ਘਰੇ ਕਲੇਸ਼ ਰਹਿ।
ਹੂੰ।
ਅਤੇ ਕੁੱਲ ਚੀਜ਼ ਦੀ ਜਾਣਕਾਰੀ ਆ, ਖੇਤੀ ਦੀ ਜਾਣਕਾਰੀ ਹੈ, ਹਰ ਇੱਕ ਕੰਮ ਦੀ ਜਾਣਕਾਰੀ ਆ। ਅਤੇ ਨੂੰਹ ਆ ਗਈ, ਹੁਣ ਜਿਹੜੀ ਨੂੰਹ ਨੇ ਪੇ ਪੇਕੀ ਨਹੀਂ ਕੰਮ ਕਰਿਆ ਹੁੰਦਾ, ਸਹੁਰੀ ਆ ਕੇ ਨਹੀਂ ਕਰ ਸਕਦੀ। ਜਿਹੜੇ ਉਹ ਸਿਆਣੀਆਂ ਮਾਵਾਂ ਹੁੰਦੀਆਂ, ਉਹ ਤਾਂ ਲਾਡ ਵੱਖਰਾ ਕੰਮ ਸਿਖਾਉਂਦੀਆਂ।
ਹੂੰ।
ਚਲੋ ਹੁਣ ਤਾਂ ਜ਼ਮਾਨਾ ਹੋਰ ਆ ਗਿਆ, ਅੱਗੇ ਬੁੜੀਆਂ ਕੁੜੀ ਨੂੰ ਕੱਤਣਾ ਸਿਖਾਉਣਾ, ਕੱਤਣ ਉਦੋਂ ਮੇਨ ਗੱਲ ਸੀਗੀ, ਕਿਉਂ ਸੂਤ ਦੇ ਖੱਦਰ ਦੇ ਕੱਪੜੇ ਹੁੰਦੇ ਹਰੇਕ ਦੇ, ਇਹ ਸਭ ਤੋਂ ਮੇਨ ਗੱਲ ਸੀ।
ਹਾਂ। ਹੂੰ। ਹਾਂ।
ਫਿਰ ਦਰੀਆਂ ਬੁਣਨੀਆਂ ਸਿਖਾਉਣੀਆਂ, ਫਿਰ ਉਹਨੂੰ ਕੱਢਣਾ ਕੱਤਣਾ ਸਿਖਾਉਂਦਾ, ਚਾਦਰੇ ਚੂਦਰੇ ਪੱਖੀਆਂ ਸਿਖਾਉਣੀਆਂ। ਮਤਲਬ ਇਹ ਚੀਜ਼ਾਂ ਦੀ ਜਾਣਕਾਰੀ ਦੇਣੀ ਵੀ ਕੱਲ੍ਹ ਨੂੰ ਤੂੰ ਜੇ ਸਹੁਰੀ ਜਾ ਕੇ ਨਾ ਤੈਨੂੰ ਐ ਨਹੀਂ ਕੋਈ ਕਹੂ ਤਾਂ ਤੂੰ ਜਾਣਦੀ ਨਹੀਂ।
ਹੂੰ।
ਕਿਉਂ ਜੇ ਮਾੜਾ ਜਿਹਾ ਨੁਕਸ ਹੈ, ਸੱਸ ਤਾਂ ਕਹੂਗੀ ਜੈ ਵੱਡੀ ਨੇ ਕੱਖ ਨਹੀਂ ਸਿਖਾਇਆ, ਬੰਨ੍ਹਤੀ ਸਾਡੇ ਬਾਰ 'ਚ ਬੋਤੀ।
ਹਾਂ।
ਸਹੁਰਾ ਕਹੂ ਕੰਜਰਾਂ ਨੇ ਡੱਕਾ ਨਹੀਂ ਸਿਖਾਇਆ, ਉਹ ਉਹਦੇ ਪਿਓ ਨੂੰ ਗਾਲਾਂ ਕੱਢੂ।
ਹੂੰ।
ਉਹ ਕਹਿੰਦੀ ਉੱਥੇ ਜਾ ਕੇ ਸਾਡੀ ਬੇਇੱਜ਼ਤੀ ਨਾ ਕਰਾਈ, ਕੁੜੀ ਨੂੰ ਸਾਰਾ ਕੰਮ ਸਿਖਾ ਕੇ ਭੇਜਦੀਆਂ, ਲਾਡ ਪਿਆਰ ਅੱਡ ਹੈ। ਹੁਣ ਵੀ ਹੈ ਜਿਹੜੀ ਕੁੜੀ ਕਤਰੀ ਹੈ, ਉਹਨੂੰ ਦੇਖੋ ਹੁਣ ਬਾਹਲਾ ਮੇਨ ਕੰਮ ਰੋਟੀ ਦਾ ਬਣ ਗਿਆ।
ਰੋਟੀ ਦਾ, ਹਾਂ।
ਰੋਟੀ ਟੁੱਕ ਦਾਲ ਸਬਜ਼ੀ ਬਣਾਉਣੀ, ਆਏ ਬੰਦੇ ਨੂੰ ਸਤਿਕਾਰ ਨਾਲ ਬੁਲਾਉਣਾ, ਆਏ ਬੰਦੇ ਨੂੰ ਪਾਣੀ ਫੜਾਉਣਾ, ਚਾਹ ਫੜਾਉਣੀ, ਵੀ ਇਹ ਮੇਨ ਗੱਲਾਂ ਹੁਣ ਕੁੜੀ ਕਤਰੀ ਵਾਸਤੇ ਨੇ।
ਹਾਂ। ਹੂੰ।
ਕਿ ਉਹ ਤਾਂ ਦਰੀਆਂ ਦੂਰੀਆਂ ਵਾਲਾ ਤਾਂ ਕੰਮ ਤਾਂ ਗਿਆ, ਉਹ ਤਾਂ ਗਿਆ।
ਉਹ ਤਾਂ ਗਿਆ ਕੰਮ ਜੀ, ਹਾਂ।
ਇਹ ਨਾ ਹੋਵੇ ਅਗਲਾ ਘਰੇ ਆ ਗਿਆ, ਕੁੜੀ ਮੋਬਾਇਲ ਦੇਖੀ ਜਾਂਦੀ ਆ, ਚਾਹ ਦਾ ਨਾਂ ਨਾ ਲਿਆ, ਪਾਣੀ ਦਾ ਨਾਂ ਨਾ ਲਿਆ, ਉੱਥੇ ਬੇਇੱਜ਼ਤੀ ਵਾਲੀ ਗੱਲ ਹੈ।
ਹੂੰ।
ਉਹਨੇ ਭਾਈ ਘਰੇ ਮਾਪਿਆਂ ਦੇ ਲਾਰੜੀ ਜੀ ਰੱਖੀ ਦੀ, ਕੰਮ ਤਾਂ ਕੋਈ ਵੀ ਨਾ ਸਿਖਾਇਆ।
ਅੱਛਾ ਜੀ।
ਵਿਆਹ ਤੀ ਆ ਗਈ, ਉਦੋਂ ਕੜ੍ਹੀ ਵੱਧ ਬਣਾਉਂਦੇ, ਖਾਧੀ ਆ ਕੜ੍ਹੀ ਠੰਡੀ ਹੁੰਦੀ ਆ, ਰੁੱਤ ਕੜ੍ਹੀ ਬਹੁਤ ਬਣਾਉਂਦੇ ਗਰਮੀਆਂ 'ਚ, ਜੋ ਗੁੜ ਦੇ ਨਾ ਨਰਮੇ ਪਕਾਹਾਂ ਬੁੜੀਆਂ ਕੜ੍ਹੀ ਲੈ ਕੇ ਜਾਂਦੀਆਂ, ਜਿਹੜੀ ਕੜ੍ਹੀ ਇਹਦੀ ਤਸੀਰ ਠੰਡੀ ਆ।
ਠੀਕ ਹੈ ਜੀ। ਹੂੰ। ਅੱਛਾ ਜੀ।
ਅਤੇ ਉਹ ਭਾਈ ਸੱਸ ਕਹਿੰਦੀ ਅੱਜ ਕੜ੍ਹੀ ਬਣਾਵਾਂਗੇ,
ਹੂੰ।
ਉਹ ਨੂੰਹ ਕਹਿੰਦੀ ਮੈਂ ਬਣਾਊਂਗੀ।
ਠੀਕ ਹੈ ਜੀ।
ਚੱਲ ਉਹਨੇ ਆਖਿਆ ਵੀ ਜਾਣਦੀ ਹੋਊ।
ਹੂੰ।
ਉਹ ਸਹੁਰਾ ਕਹਿੰਦਾ ਬੈਠਾ, ਪੁੱਤ ਜੇ ਜਾਣਦੀ ਆਂ ਤਾਂ ਬਣਾ ਲਈ, ਇਹ ਕੜ੍ਹੀ ਬਣਦੀ ਨਹੀਂ ਹੁੰਦੀ। ਲੈ ਬਾਪੂ ਮੈਂ ਜਾਣਦੀ ਹਾਂ।
ਹੂੰ।
ਚੱਲ ਭਾਈ ਤੇਰੀ ਮਰਜ਼ੀ ਆ, ਬਣਾ ਲਾ। ਸੱਸ ਨੇ ਵੀ ਕਿਹਾ ਕਿ ਜੇ ਤੂੰ ਜਾਣਦੀ ਨਹੀਂ, ਮੈਂ ਬਣਾ ਲੈਣਾ, ਕੋਈ ਨਾ ਸਿਖਾ ਦਿਆਂਗੇ ਤੈਨੂੰ।
ਹੂੰ।
ਲੈ ਬੇਬੇ ਮੈਂ ਖਾਨਦਾਨ ਦੀ ਕੁੜੀ ਹਾਂ, ਮੈਂ ਸਾਰਾ ਕੁਝ ਜਾਣਦੀ ਹਾਂ।
ਹੂੰ।
ਭਈ ਬੁੜੇ ਨੇ ਬੁੜੀ ਨੂੰ ਉਂਗਲ ਮਾਰਤੀ ਵੀ ਜਿਹੜੀ ਬਾਹਲਾ ਹੀ ਐਂ ਕਰਦੇ ਜਾਣਦੀ ਨਹੀਂ, ਤੂੰ ਦੇਖ ਹੀ ਲੈਣ ਦੇ, ਕੁਛ ਨਹੀਂ ਹੁੰਦਾ, ਜੇ ਦੋ ਕਿੱਲੋ ਆਟਾ ਹੀ ਖਰਾਬ ਹੋਊ ਹੋਰ ਕੀ ਹੈ।
ਹੂੰ।
ਕਹਿੰਦੇ ਬਣਾ ਲਾ। ਹੁਣ ਕਹਿੰਦੇ ਬਣਾਇਆ ਤਾਂ ਬਣਾਈ ਤਾਂ ਹੈ ਨਹੀਂ ਸੀ। ਜਦੋਂ ਬਣਾਉਣ ਲੱਗ ਗਈ ਤਾਂ ਬਣਾ ਲਈ ਗੋਈ ਜੀ।
ਅੱਛਾ ਜੀ।
ਜਦੋਂ ਬੁੜੀ ਨੇ ਦੇਖੀ, ਕਹਿੰਦੀ ਇਹ ਤਾਂ ਖਰਾਬ ਹੋ ਗਈ, ਕੜੀ ਕਿੱਥੇ ਬਣ ਗਈ, ਇਹ ਤਾਂ ਬਣੀ ਨਹੀਂ।
ਹੂੰ।
ਕਹਿੰਦੀ ਬੇਬੇ ਡੋਲਿਆ ਵਾਂ। ਸਹੁਰਾ ਕਹਿੰਦਾ ਕੁੜੀਏ ਡੁੱਲਣੀ ਵੀ ਨਹੀਂ, ਰਹਿਣ ਦੇ ਤੂੰ।
ਅੱਛਾ ਜੀ। ਹੂੰ।
ਕਹਿੰਦੀ ਨਹੀਂ ਬਾਪੂ, ਕਹਿੰਦਾ ਡੁੱਲਣੀ, ਉਹਨੂੰ ਪਤਾ ਸੀ ਵੀ ਇਹ ਜਦੋਂ ਐਂ ਕੋਡੀ ਹੋ ਕੇ ਪਊ ਤੇ ਪੈਰਾਂ ਦੀ ਪਊ, ਉਹਨੇ ਕਿਹੜਾ ਦੂਰ ਜਾਣਾ। ਜਦੋਂ ਪਾਉਣ ਲੱਗੀ ਵੀ ਡੋਲ ਪੈਰ ਲਿਬੜ ਗਏ। ਕਹਿੰਦੀ ਜੈ ਬੁੱਢੇ ਦੀ ਪੈਰ ਹੀ ਲਿਬੜ ਗਏ। ਕਹਿੰਦਾ ਮੈਂ ਤੈਨੂੰ ਕੁੜੀਏ ਕੀ ਕਿਹਾ ਤੀ ਵੀ ਤੂੰ ਹੁਣ ਜੇ ਬਣੀ ਨਹੀਂ ਤੇਥੋਂ ਡੁੱਲਣੀ ਵੀ ਨਹੀਂ, ਤੂੰ ਜਾਣ ਤੂੰ ਜਾਣਦੀ ਨਹੀਂ ਤੀ, ਤੂੰ ਤਾਂ ਐਵੇਂ ਬਖਾਮ ਖਾ ਵੱਧ ਕਹੀ ਗਿਆ, ਤੇਰੇ ਮਾਂ ਪਿਓ ਨੇ ਤੈਨੂੰ ਸਿਖਾਇਆ ਨਹੀਂ ਇਹ ਕੰਮ।
ਹੂੰ। ਹੂੰ।
ਮਗਰੋਂ ਮੰਨ ਗਈ, ਕਹਿੰਦੀ ਮੈਂ ਲਾਡਲੀ ਜੀ ਰੱਖੀ ਸੀ ਮੇਰੀ ਮਾਂ ਨੇ ਨਾ, ਮੈਨੂੰ ਤਾਂ ਇਹੋ ਜਿਹਾ ਕੰਮ ਸਿਖਾਇਆ ਨਹੀਂ।
ਖੇਡਾਂ ਤੇ ਹੀ ਰਹਿੰਦਾ। ਹੂੰ।
ਕਹਿੰਦਾ ਸਿੱਖੇ ਬਿਨਾਂ ਕੋਈ ਵੀ ਚੀਜ਼ ਆ ਆਉਂਦੀ ਨਹੀਂ ਹੁੰਦੀ, ਪਹਿਲਾਂ ਸਿੱਖੀਏ।
ਹੂੰ।
ਮਾਂ ਪਿਓ ਦਾ ਫਰਜ਼ ਹੈ ਧੀ ਨੂੰ ਸਿਖਾਉਣਾ, ਕੰਮਕਾਰ ਸਿਖਾਉਣਾ ਅਤੇ ਕੱਤਣਾ ਸਿਖਾਉਣਾ।
ਹੂੰ।
ਉਹਨਾਂ ਟਾਈਮਾਂ ਦੇ ਵਿੱਚ ਤਕਲਾ ਹੋ ਗਿਆ, ਜਿਹੜੀਆਂ ਸਿਆਣੀਆਂ ਬੁੜੀਆਂ ਤੀ ਆਪ ਹੀ ਕਰ ਲੈਂਦੀਆਂ, ਬਾਕੀ ਤਾਂ ਮੇਰੇ ਵਰਗੀਆਂ ਦਿਖਾਉਣ ਦੇ ਲਈ ਤੁਰੀਆਂ ਫਿਰਦੀਆਂ।
ਹਾਂ।
ਉਹ ਵਲ ਪੈ ਜਾਂਦਾ, ਉਹ ਧਰ ਕੇ ਮਚਾਕ ਤੇ ਥੋੜ੍ਹੀ ਜਿਹੀ ਨਾਲ ਕੱਢਦਾ ਹੁੰਦਾ। ਜਿਹੜੀਆਂ ਸਿਆਣੀਆਂ ਹੁੰਦੀਆਂ ਉਹ ਆਪ ਆਪ ਹੀ ਉੱਥੇ ਕੱਢ ਕੱਢ ਦਿੰਦੀਆਂ, ਉਹ ਨਹੀਂ ਹੱਥ ਮਾਰ ਕੇ ਕੱਢੀ ਜਾਂਦੀਆਂ, ਸਿਰੇ 'ਤੇ ਹੱਥ ਮਾਰਨਾ ਮਾੜਾ ਜਿਹਾ, ਜਦੋਂ ਉਹਨੂੰ ਘਬਰਾਉਣਾ ਸਿਰੇ 'ਤੇ ਹੱਥ ਮਾਰਨਾ ਮਾੜਾ ਜਿਹਾ।
ਹੂੰ। ਹਾਂ, ਵੱਟੇ ਜਿਹੇ ਨਾਲ ਕੱਟ ਕੁੱਟ ਕੁੱਟ ਕੇ ਜਿਹਾ ਕਰੀ ਜਾਂਦੇ ਆ। ਹੂੰ।
ਅਤੇ ਤਜਰਬੇ ਹੁੰਦੇ ਆ। ਜਿਹੜੀਆਂ ਪਹਿਲਾਂ ਬੁੜੀਆਂ ਸੀ ਇਹ ਚੀਜ਼ ਦਾ ਤਜਰਬਾ ਤੀ ਵੀ ਹੁਣ ਤਾਂ ਇਕੱਲੀ ਰੋਟੀ ਦਾ, ਰੋਟੀ ਸਿਖਾਓ ਅਤੇ ਜਿਹੀ ਜਿਹੀ ਮਾਂ ਪਿਓ ਮੱਤ ਦੇਊਗਾ ਉਹ ਮੱਤ ਨੇ ਜਾ ਕੇ ਗਾਹਾਂ ਕੰਮ ਕਰਨਾ।
ਹਾਂ।
ਜੇ ਘਰੇ ਸਿੱਖੀ ਨਹੀਂ ਫਿਰ ਗਾਹਾਂ ਸੱਸ ਸਹੁਰਾ ਸੱਸ ਕੋਈ ਨਹੀਂ ਸਿਖਾਉਂਦੀ ਨਾ, ਉਹ ਤਾਂ ਕਹੂਗੀ ਮੈਂ ਮੇਰੇ ਮੱਥੇ ਮਾਰੀ ਕੁੱਡਰ ਲਿਆ ਕੇ, ਕੱਖ ਨਹੀਂ ਜਾਣਦੀ, ਫਲਾਨਾ ਨਹੀਂ ਜਾਣਦੀ।
ਹਾਂ ਜੀ। ਕਲੇਸ਼ ਹੀ ਰਹਿੰਦਾ ਫਿਰ ਤਾਂ।
ਹਾਂ ਜੀ, ਵੀ ਇਸ ਕਰਕੇ ਵੀ ਉਹ ਨਾ ਉਹ ਗੁਆਂਢਣਾਂ ਉਹਨਾਂ ਨੂੰ ਕਹਿਣ ਲੱਗ ਗਈ, ਕਹਿੰਦੀ ਕਾਹਦੀ ਨੂੰਹ, ਕਿਉਂ ਕਿਉਂ ਕੁੜੇ ਕੋਈ ਨਵੀਆਂ ਨੂੰ ਬੁੜੀਆਂ ਨੂੰ ਹੁੰਦੀਆਂ, ਨਵੀਂ ਨੂੰਹ ਆਈ ਐ, ਵਧੀਆ ਜਾਣਦੇ ਆ ਕੰਮ ਕੁੰਮ।
ਹੂੰ। ਹੂੰ।
ਉਹ ਭਈ ਹੱਸ ਪਈ, ਕਹਿੰਦੀ ਕੜ੍ਹੀ ਬਣਾਉਣ ਜਾਣਦੇ ਆ, ਜੇ ਕਿਤੇ ਬਣਵਾਉਣੀ ਹੋਈ ਸਾਡੀ ਨੂੰਹ ਨੂੰ ਸੱਦ ਲਿਓ।
ਅੱਛਾ ਜੀ। ਹੂੰ।
ਭਈ ਦੂਜਿਆਂ ਦਾ ਸੱਚ ਹੀ ਮੰਨ ਲਿਆ ਹੈਂ।
ਹੂੰ।
ਗੁਆਂਢੀਆਂ ਦੀ ਬੁੜੀ ਕਹਿੰਦੀ ਨਹੀਂ ਪੁੱਤ ਸਾਡੇ ਅੱਜ ਕੜ੍ਹੀ ਬਣਾ ਕੇ ਆ,
ਹੂੰ।
ਤੂੰ ਚੱਕ ਕੇ ਗੋਡਰ ਗੋਡਰ ਵੀ ਮੈਂ ਤਾਂ ਟੀਚਰਾਂ ਕਰਦੀ ਹਾਂ।
ਅੱਛਾ ਜੀ। ਹੂੰ।
ਕੁੜੀ ਬੋਲਦੀ ਕਿਉਂ ਨਹੀਂ?
ਹੂੰ।
ਆਖਰ ਨੂੰ ਕਹਿੰਦੀ ਬੇਬੇ ਮੈਨੂੰ ਤਾਂ ਆਉਂਦੀ ਨਹੀਂ।
ਅੱਛਾ ਜੀ।
ਉਹ ਕਹਿੰਦੀ ਤੇਰੀ ਸੱਸ ਕਹਿੰਦੀ ਤੀ, ਕਹਿੰਦੀ ਐਵੇਂ ਤੈਨੂੰ ਕਹਿ ਤਾ ਟਿੱਚਰਾਂ ਕਰਦੀ ਐ, ਮੈਂ ਤਾਂ ਕੜ੍ਹੀ ਕੁੜੀ ਬਣਾਈ ਨਹੀਂ, ਸਾਡੇ ਤਾਂ ਬਣਾਉਂਦੀ ਨਹੀਂ, ਸਾਡੇ ਤਾਂ ਘਰ ਕੋਈ ਖਾਂਦਾ ਨਹੀਂ।
ਹੂੰ। ਅੱਛਾ ਜੀ।
ਹੈਂ, ਬਹਾਨਾ ਸਾਰਾ ਘਰ ਦਾ ਬਣਾ ਤਾ।
ਹੂੰ।
ਇੰਨੇ ਭਾਈ ਉਹਦੀ ਕਿਤੇ ਮਾਂ ਮਿਲਣ ਆ ਗਈ। ਜੋ ਮਿਲਣ ਆਈ ਬੁੜੀਆਂ ਨੂੰ ਤਾਂ ਉਹ ਉਹ ਬੁੜੀ ਨੇ ਸੱਦ ਲਿਆ, ਕਹਿੰਦੀ ਆ ਜਾਓ ਹੁਣ ਮੌਕਾ ਹੈ।
ਹੂੰ।
ਭਈ ਆ ਗਈਆਂ ਤਿੰਨ ਚਾਰ ਇਕੱਠੀਆਂ ਹੋ ਕੇ ਗੁਆਂਢਣਾਂ, ਹੋਰ ਭੈਣੇ ਕਿਵੇਂ ਆ ਭੈਣੇ, ਫਲਾਨਾ ਭੈਣੇ, ਹੈਂ, ਗੱਲਾਂ ਬਾਤਾਂ ਕਰੀ ਗਈਆਂ।
ਹੂੰ।
ਮਾਂ ਚਲਾਕ ਬੜੀ, ਅਤੇ
ਅੱਛਾ ਜੀ।
ਉਹ ਇੱਕ ਕਹਿੰਦੀ, ਭੈਣੇ ਮੇਰੇ ਆ ਕੁੜੀ ਇੱਕ,
ਅੱਛਾ।
ਹੁਣ ਵਿਆਹੁਣੀ ਐ, ਮੈਨੂੰ ਆਪ ਨਹੀਂ ਕੰਮ ਧੰਦਾ ਆਉਂਦਾ,
ਹੂੰ। ਹੂੰ।
ਘੱਟ ਆਉਂਦਾ, ਦਰੀ ਨਹੀਂ ਆਉਂਦੀ, ਕੱਤ ਕੱਤ ਲੈਣੀ ਆ ਇਕੱਲਾ, ਕਹਿੰਦੀ ਹੋਰ ਉਹਨੂੰ ਦਰੀ ਨਹੀਂ ਬੁਣਨੀ ਆਉਂਦੀ।
ਅੱਛਾ ਜੀ।
ਚੱਲ ਕੁੜੀ ਦਰੀਆਂ ਦੂਰੀਆਂ ਤਾਂ ਸਿੱਖ ਗਈ, ਗੁਆਂਢੀਆਂ ਦੀਆਂ ਕੁੜੀਆਂ ਨੇ ਸਿਖਾਤੀ।
ਹੂੰ।
ਅਤੇ ਕਹਿੰਦੀ ਆ ਕੜੀ ਕੁੜੀ ਬਣਾਉਣੀ ਹੋਰ ਕੁਛ ਮੈਨੂੰ ਇਹ ਵੀ ਨਹੀਂ ਆਉਂਦਾ।
ਹੂੰ।
ਅਤੇ ਕੁੜੀ ਕਹਿੰਦੀ ਮੈਨੂੰ ਸਿਖਾ, ਕਹਿੰਦੀ ਹੁਣ ਮੈਂ ਹਾਰ ਕੇ ਇਹਨੂੰ ਆ ਤੇਰੀ ਕੁੜਮਣੀ ਨੂੰ ਕਿਹਾ ਵੀ ਮੇਰੀ ਕੁੜੀ ਨੂੰ ਕੜੀ ਕੁੜੀ ਸਿਖਾ ਦਿਓ। ਉਹ ਕਹਿੰਦੀ ਲਾ ਕੜੀ ਦੀ ਬੜੀ ਗੱਲ ਹੁੰਦੀ ਹੈ, ਸੋਚਿਆ ਨਾ ਵੀ ਮੇਰੇ ਵਾਲੀ ਨਾਲ ਨਾ ਕਿਤੇ ਗੱਲ ਹੁੰਦੀ ਹੋਵੇ, ਕੜੀ ਦੀ ਬੜੀ ਗੱਲ ਆ।
ਅੱਛਾ। ਹੂੰ।
ਕਹਿੰਦੀ ਫਿਰ ਇਹੀ ਜਿਹੀ ਤੇਰੀ ਕੁੜੀ ਹੋਊ।
ਹੂੰ।
ਕਹਿੰਦੀ ਭੈਣੇ ਸਾਡੇ ਬਾਅਦ ਤਾਂ ਵੱਡੀ ਵਜ੍ਹਾ ਬਣਾਉਣੀ ਨਹੀਂ ਆਉਂਦੀ।
ਹੂੰ ਹੂੰ।
ਹੂੰ ਕੜੀ ਦਾ ਕੀ ਗੱਲ ਆ, ਗੰਢੇ ਚੀਰ ਕੇ ਪਾ ਲਓ ਬਣ ਜਾਂਦੀ ਹੈ।
ਅੱਛਾ ਜੀ।
ਉਹ ਭਾਈ ਬੁੜਾ ਬੁੜੇ ਨੇ ਕਿਹਾ ਵੀ ਹੁਣ ਕਹਿੰਦਾ ਕੜੀ ਤਾਂ ਤੇਰੀ ਕੁੜੀ ਨੇ ਬਣਾਈ ਸੀ, ਕਹਿੰਦਾ ਚਾਰ ਦਿਨ ਕੁੱਤੇ ਵੀ ਖੂਬੀ ਕਹਿੰਦੇ ਬੰਦਾ ਤਾਂ ਕੀ ਖਾ ਲੂ। ਕਹਿੰਦਾ ਜਿਹੜਾ ਕੁੱਤਾ ਆ ਗਿਆ ਖਾਣ ਸਾਲਾ ਵਿੱਚ ਹੀ ਖੋ ਗਿਆ, ਕਹਿੰਦਾ ਕੁੱਤਾ ਮਸਾਂ ਨਿਕਲ ਕੇ ਜਾਂਦਾ ਰਿਹਾ, ਤੇਰੀ ਧੀ ਨੇ ਕੜੀ ਬਣਾਈ ਦੀ।
ਹੂੰ, ਮੋਤੀ ਦਾ ਕਿੱਥੇ ਜੜੂ ਹੈ।
ਕਹਿੰਦਾ ਕੁੜੀਏ ਇਹ ਤਾਂ ਕਹਿੰਦਾ ਫਲਾਨੀ ਆ, ਇਸ ਤੋਂ ਸਿੱਖ ਲਓ, ਮੇਰੀ ਨੂੰਹ ਬਹੁਤ ਵਧੀਆ ਜਾਣਦੀ ਆ।
ਹੂੰ।
ਹੈਂ ਚੱਕ ਕੇ ਗੋਟਰ ਗੋਟਰ ਬੁੜੀ ਵੀ ਹੈਂ, ਕੁੜੀ ਦੂਰ ਖੜੀ ਉਂਗਲਾਂ ਮਾਰੇ ਵੀ ਹਟ ਜਾ ਤੂੰ ਬੋਲਣਾ ਚੁੱਪ ਕਰ ਜਾ, ਵੀ ਤੂੰ ਮੇਰੀ ਬੇਇੱਜ਼ਤੀ ਕਰਾਈ ਜਾਨੀ ਐ।
ਅੱਛਾ ਜੀ। ਹੂੰ।
ਉਹ ਵੀ ਬਈ ਚੁੱਪ ਕਰ ਗਈ।
ਹੂੰ।
ਉਹ ਕਹਿੰਦੀ ਪਰ ਤੂੰ ਹੁਣ ਤਾਂ ਕਹਿਣੀ ਆ ਬੜੀ ਗੱਲ ਆ, ਕੁੜੀ ਤਾਂ ਸਿਖਾਈ ਨਹੀਂ ਆ, ਤੇਰਾ ਸਹੁਰਾ ਤੇਰਾ ਕੁੜਮ ਕੀ ਕਹੀ ਜਾਂਦਾ ਭਾਈ ਚੁੱਪ ਨਾ ਹਾਂ ਨਾ ਨਾ।
ਹੂੰ।
ਮੈਂ ਕਹਿੰਦੀ ਕੁੜੀ ਨੂੰ ਲੈਣ ਆਈ ਹਾਂ।
ਅੱਛਾ ਜੀ।
ਹੈਂ ਹੁਣ ਆਖਿਆ ਮੈਂ ਹੁਣ ਇਹਨੂੰ ਉੱਥੇ ਸਿਖਾਵਾਂ ਸਿਖੂਵਾਂ।
ਹੂੰ।
ਅਤੇ ਉਹ ਬੁੜਾ ਕਹਿੰਦਾ ਹੁਣ ਤਾਂ ਜਿਹੜਾ ਕੰਮ ਹੋਣਾ ਤੀ ਹੋ ਗਿਆ, ਚਾਹੇ ਸਿਖਿਆ ਚਾਹੇ ਨਾ ਸਿਖਿਆ, ਉਹ ਤਾਂ ਹੁਣ ਸਾਰੇ ਗੁਆਂਢ 'ਚ ਪਤਾ ਲੱਗ ਗਿਆ ਤੇਰੀ ਕੁੜੀ ਦਾ ਵੀ ਕੜੀ ਬਹੁਤ ਸੋਹਣੀ ਬਣਾਉਂਦੀ ਹੈ।
ਹੂੰ। ਹੂੰ।
ਇਹਦਾ ਕਹਿੰਦਾ ਕੁੱਤੇ ਵੀ ਮੂੰਹ ਚੱਟਦੇ ਭੈਣੇ, ਸਾਰੇ ਗੁਆਂਢ 'ਚ ਦੇ ਕੇ ਸੁਨੇਹਾ, ਕਹਿੰਦਾ ਲੋਕਾਂ ਨੂੰ ਵੀ ਆਹ ਫਲਾਨਾ ਦੇ ਵਾਰ 'ਚ ਕੜੀ ਪਈ ਹੈ। ਹੈਂ ਹੁਣ ਖੁਸ਼ੀ ਲਿਜਾ, ਕਹਿੰਦਾ ਅਸੀਂ ਸਿਖਿਆ ਲਾਂਗੇ ਸਾਰਾ ਕੁਛ।
ਹੂੰ।
ਕਹਿੰਦਾ ਤੂੰ ਤਾਂ ਸੁਰਮਾ ਆਪਦੀ ਪਾਈ ਫਿਰਦਾ, ਤੈਨੂੰ ਦੂਜਿਆਂ ਦਾ ਬਾਰੇ ਨਹੀਂ ਪਤਾ ਲੱਗਿਆ। ਭਾਈ ਚੁੱਪ ਨਾ ਹਾਂ ਨਾ ਨਾ, ਟੀਚਰਾਂ ਬੁੜੀਆਂ ਨੇ ਵਧੀਆ ਬੁੜਾ ਮਿੱਠੀਆਂ ਟੀਚਰਾਂ ਕਰਨ।
ਹੂੰ।
ਉਹ ਭਾਈ ਕੁੜੀ ਪਰੇ ਖੜੀ ਦੂਰ ਖੜੀ ਆਪਦੀ ਮਾਂ ਨੂੰ ਇਸ਼ਾਰੇ ਕਰੇ ਵੀ ਤੂੰ ਚੁੱਪ ਕਰ ਜਾ, ਬੋਲ ਨਾ।
ਹੂੰ।
ਉਹ ਭਾਈ ਜਦੋਂ ਅੰਦਰ ਸੱਦ ਲਈ ਬੁੜੀ ਨੇ ਆਪਦੀ ਕੁੜੀ, ਕਹਿੰਦੀ ਜੈ ਵੱਡਿਆਂ ਦੀ ਤੈਨੂੰ, ਕਹਿੰਦੀ ਤੈਂ ਫਿਰ ਮੈਨੂੰ ਸਿਖਾਉਣਾ ਸੀ, ਤੈਨੂੰ ਨਹੀਂ ਸੀ ਪਤਾ ਵੀ ਮੈਂ ਬਗਾਨੇ ਪਿੰਡ ਜਾਊਂਗੀ, ਤੂੰ ਮੈਨੂੰ ਸਿਖਾਉਂਦੀ, ਤੂੰ ਤਾਂ ਮੈਨੂੰ ਸਿਖਾਇਆ ਨਹੀਂ।
ਅੱਛਾ। ਹੂੰ।
ਕਹਿੰਦੀ ਮੈਂ ਕੀ ਕਰਾਂ, ਤੂੰ ਤਾਂ ਮੈਨੂੰ ਕਿਹਾ ਨਹੀਂ ਬੇਬੇ ਮੈਨੂੰ ਕੁਛ ਸਿਖਾ ਦੇ। ਕਹਿੰਦੀ ਤੇਰਾ ਫਰਜ਼ ਸੀ। ਮੈਂ ਕਹਿੰਦੀ ਇੱਥੇ ਮੇਰੇ ਤਾਂ ਐਡੀ ਬੇਇੱਜ਼ਤੀ ਹੋ ਗਈ, ਕਹਿੰਦੀ ਮੈਨੂੰ ਤਾਂ ਮੁੰਡੇ ਖੁੰਡੇ ਵੀ ਜਦੋਂ ਮੈਂ ਲੰਘਦੀ ਹਾਂ ਕਹਿਣਗੇ ਕੜੀ ਬਣਾਵਾਂਗੇ ਅੱਜ ਓਏ। ਕਹਿੰਦੀ ਸਾਰਾ ਗੁਆਂਢ ਨਹੀਂ ਕਹਿੰਦੀ ਮੈਂ ਤਾਂ ਟਿਕਣ ਦਿੰਦਾ, ਕਹਿੰਦੀ ਜਿਹੜੇ ਦਿਓਰ ਲੱਗਦੇ ਆ ਹੈਂ ਕਹਿੰਦਾ ਦੇਖ ਕੇ ਕਹਿਣਗੇ ਅੱਜ ਤਾਂ ਘਰਦਿਆਂ ਨੂੰ ਕਿਹਾ ਵੀ ਕੜੀ ਬਣਾਇਓ।
ਕੜੀ ਵਾਲੀ ਆ ਗਈ। ਹੂੰ।
ਕਹਿੰਦੀ ਮੈਨੂੰ ਤਾਂ ਬਾਹਰ ਨਹੀਂ ਨਿਕਲਣ ਦੇ, ਕਹਿੰਦੀ ਜਦੋਂ ਮੈਂ ਬਾਹਰ ਨਿਕਲਦਾ ਮੈਂ ਤਾਂ ਕੁੱਲ ਟਿੱਚਰ ਕਰਦਾ ਗੁਆਂਢ ਦਾ, ਤੈਂ ਤਾਂ ਮੇਰੀ ਪੱਟੀ ਮੇਸ ਕਰਾਤੀ।
ਹੂੰ।
ਕਹਿੰਦੀ ਮੈਂ ਤੈਨੂੰ ਹੁਣ ਆਈ ਨਾ ਲੈ ਜਾ, ਕਹਿੰਦੀ ਹੁਣ ਖੁਸ਼ੀ ਸਿੱਖਿਆ, ਹੁਣ ਤਾਂ ਮੇਰੀ ਸੱਸ ਨੇ ਮੈਨੂੰ ਸਾਰਾ ਕੁਛ ਸਿਖਾਇਆ ਤਾ, ਪਰ ਤੈਂ ਤਾਂ ਮੇਰੀ ਪੱਟੀ ਮੇਸ ਕਰਤੀ ਮਾਂ, ਤੈਂ ਤਾਂ ਲਾੜਪਣੇ 'ਚ ਮੇਰੀ ਜ਼ਿੰਦਗੀ ਖਰਾਬ ਕਰਤੀ।
ਅੱਛਾ ਜੀ। ਹੂੰ। ਹੂੰ।
ਕਹਿੰਦੀ ਮੈਨੂੰ ਤਾਂ ਬਾਹਰ ਨਹੀਂ ਨਿਕਲਣ ਦੇਣਾ, ਤੀਵੀਆਂ ਨਾ ਬੰਦੇ। ਕਹਿਣਗੇ ਅੱਜ ਕੜੀ ਬਣਾਵਾਂਗੇ। ਕਹਿੰਦੀ ਆਹੀ ਗੱਲ ਕਹਿ ਕੇ ਮੈਂ ਤਾਂ ਨੀਵੀਂ ਪਾ ਲੈਣੀ ਆ, ਕਿਸੇ ਮੂਹਰੇ ਬੋਲਣ ਜੋਗਰੀ ਨਹੀਂ ਛੱਡੀ।
ਹੂੰ।
ਕਹਿੰਦੀ ਤੈਂ ਮੇਰੇ ਨਾਲ ਮਾਂ ਬਹੁਤ ਗਲਤੀ ਕਰੀ, ਤੇਰਾ ਹੱਕ ਸੀ, ਮੈਂ ਤਾਂ ਨਿਆਣੀ ਸੀ, ਮੈਨੂੰ ਸਿਖਾਉਂਦੀ।
ਹਾਂ।
ਵੀ ਮਾਂ ਦਾ ਹੱਕ ਹੁੰਦਾ ਧੀ ਨੂੰ ਸਿਖਾਉਣਾ, ਪਿਓ ਦਾ ਹੱਕ ਹੈ ਪੁੱਤ ਨੂੰ ਸਿਖਾਉਣਾ ਵੀ ਭਾਈ ਇੱਥੇ ਐਂ ਕਰਨਾ।
ਹੂੰ।
ਜਦੋਂ ਉਹਨੇ ਖੇਤੀ ਕਰੀ ਨਹੀਂ ਵਿਚਾਰਾ ਉਹ ਕੀ ਕਰੂਗਾ?
ਹਾਂ।
ਹੂੰ ਅਤੇ ਉਹਨੂੰ ਦੱਸੋ ਵੀ ਇੱਧਰੋਂ ਪਾਣੀ ਆਉਂਦਾ, ਇੱਥੇ ਨੱਕਾ ਲਾਉਣਾ, ਇੰਨੇ ਚਿਰ ਨੂੰ ਪਾਣੀ ਵੱਢਣਾ।
ਹੂੰ।
ਜੇ ਦੱਸਾਂਗੇ ਫੇਰ ਹੀ ਸਿੱਖੂ, ਜੇ ਪੁੱਤ ਨੂੰ ਖੇਤੀ ਨਾ ਸਿਖਾਈ ਉਹਨੂੰ ਵਿਚਾਰੇ ਨੂੰ ਖੇਤੀ ਬਾਰੇ ਕੀ ਪਤਾ।
ਹਾਂ ਜੀ।
ਵੀ ਇਹੀ ਕੰਮ ਮਾਂ ਦਾ ਵੀ ਉਹਨੂੰ ਤਜਰਬਾ ਦਿਓ, ਬਿਨਾਂ ਤਜਰਬੇ ਤੋਂ ਕੁਛ ਨਹੀਂ ਬਣਦਾ।
ਹੂੰ।
ਵੀ ਦੇਖੋ ਜਿਹੜੇ ਵਾਣੀਆਂ ਦੀ ਕੌਮ ਹੈ ਬੱਚੇ, ਉਹ ਪਹਿਲਾਂ ਮੈਂ ਤੱਕੜੀ ਤੱਕੜੀ ਸਿੱਖਣਗੇ, ਖੇਡ ਕਰਨਗੇ ਪੱਕ ਦੇ ਪੱਤਿਆਂ ਦੀ ਤੱਕੜੀ ਬਣਾ ਕੇ।
ਹਾਂ।
ਜੱਟ ਦਾ ਪੁੱਤ ਹੋਊ ਖੇਡਦਾ। ਹੁਣ ਤਾਂ ਮੋਬਾਇਲ ਚੱਲ ਪਿਆ ਨਾ,
ਹੂੰ।
ਅੱਗੇ ਜੇ ਜੱਟ ਦਾ ਪੁੱਤ ਖੇਡਦਾ ਨਾ ਹਲ ਬਣਾ ਲੈਂਦਾ, ਵਾਹਣ ਕੈਰੇ ਬਣਾ ਲੈਂਦਾ, ਆਹ ਮੇਰਾ ਵਾਹਣ ਆ, ਇੱਥੇ ਮੇਰੀ ਮੱਕੀ ਬੀਜੀ ਆ, ਇੱਥੇ ਮੇਰਾ ਬਾਜਰਾ ਬੀਜਿਆ ਹੈਂ, ਆ ਇੱਥੇ ਮੇਰੀ ਮੱਕੀ ਛੱਲੀਆਂ ਵਾਲੀ ਹੈ।
ਹੂੰ।
ਉਹ ਬਾਣੀਆਂ ਤੱਕੜੀ, ਮੁੰਡਾ ਤੱਕੜੀ ਤੋਲਿਆ ਕਰੇ, ਰੇਤਾ ਪਾ ਲਏ।
ਹੂੰ।
ਉਹ ਬਾਣੀਆਂ ਦਾ ਮੁੰਡਾ ਕਹਿੰਦਾ ਤੁਸੀਂ ਲਿਆ ਕਰੋ ਸੌਦਾ, ਮੈਂ ਤੁਹਾਤੋਂ ਸੌਦਾ ਲਿਆ ਕਰੂੰ।
ਅੱਛਾ ਜੀ।
ਮਤਲਬ ਨਿੱਕੇ ਹੁੰਦੇ ਨੇ ਬਾਣੀਆਂ ਵਾਲਾ ਕਿੱਤਾ ਕਰਿਆ।
ਹੂੰ।
ਉਹ ਕਹਿੰਦਾ ਬਈ, ਕਹਿੰਦਾ ਹਜੇ ਨਹੀਂ, ਕਹਿੰਦਾ ਮੇਰੀ ਮੱਕੀ ਬੀਜੀ ਆ, ਛੱਲੀਆਂ ਬਹੁਤ ਲੱਗੀਆਂ ਪਈਆਂ ਨੇ, ਅਤੇ ਉਹਨੂੰ ਫਿਰ ਵੱਢਾਂਗੇ, ਸੌਰੀਆਂ ਲਾ ਦਿਆਂਗੇ, ਫਿਰ ਕੱਢਾਂਗੇ।
ਅੱਛਾ ਜੀ। ਹੂੰ।
ਬਾਣੀਆਂ ਕਹਿੰਦਾ ਮੈਂ ਦੋ ਕੁ ਛੱਲੀਆਂ ਤੋੜ ਲਿਆਵਾਂ।
ਅੱਛਾ ਜੀ।
ਜੱਟ ਕਹਿੰਦਾ ਤੋੜ ਲਿਆ।
ਹੂੰ।
ਭਈ ਬਾਣੀਆਂ ਦਾ ਮੁੰਡਾ ਗਿਆ, ਛੱਲੀਆਂ ਕਿਹੜੀਆਂ ਤੀ ਊਈਂ ਝੋਲੀ 'ਚ, ਕਹਿੰਦਾ ਤੋੜ ਲਿਆ, ਜੱਟਾਂ ਦੇ ਮੁੰਡੇ ਨੇ ਸਿੱਟ ਲਿਆ।
ਅੱਛਾ ਜੀ। ਹੂੰ।
ਬਾਣੀਆਂ ਕੁੱਟਿਆ, ਫਿਰ ਕੁੱਟਿਆ, ਰੋਂਦਾ ਰੋਂਦਾ ਘਰੇ ਵਗ ਗਿਆ ਬਾਣੀਆਂ ਦਾ ਮੁੰਡਾ।
ਅੱਛਾ। ਹੂੰ।
ਉਹ ਕਹਿੰਦਾ ਓਏ ਕੀ ਗੱਲ ਰੋਂਦਾ ਆਉਣਾ, ਮੈਨੂੰ ਜੱਟਾਂ ਦੇ ਮੁੰਡੇ ਨੇ ਕੁੱਟਿਆ।
ਅੱਛਾ ਜੀ।
ਉਹ ਕਹਿੰਦਾ ਗੱਲ ਕੀ ਸੀ? ਮੈਂ ਉਹਦੀਆਂ ਛੱਲੀਆਂ ਤੋੜ ਲਿਆ। ਉਹ ਕਹਿੰਦਾ ਕੰਜਰ ਦਾ ਰੁੱਤ ਨਹੀਂ ਛੱਲੀਆਂ ਦੀ ਵਾਸਤਾ ਨਹੀਂ, ਤੈਂ ਕਿੱਥੋਂ ਤੋੜ ਲਈਆਂ?
ਹੂੰ।
ਉਹ ਤਾਂ ਅਸੀਂ ਖੇਡਦੇ ਸੀ ਕਿਆਰਾ ਬਣਾ ਕੇ, ਉੱਥੇ ਤਾਂ ਮੱਕੀ ਬੀਜੀ ਦੀ, ਮੈਂ ਉੱਥੋਂ ਛੱਲੀਆਂ। ਉਹ ਤੇਰਾ ਬਹਿ ਜੇ, ਕਹਿੰਦਾ ਐਵੇਂ ਜੱਟਾਂ ਤੋਂ ਛਿੱਤਰ ਖਾ ਜਾਣਾ ਰੁੱਤ ਦਾ, ਕਹਿੰਦਾ ਮੱਕੀ ਦੀ ਰੁੱਤ ਦਾ ਜੇ ਆਊ ਬੀਜਣ ਵਾਲੀ।
ਹੂੰ।
ਉਹ ਉਹ ਭਾਈ ਜ਼ਿਮੀਂਦਾਰ ਘਰੇ ਆ ਗਿਆ ਲਾਂਭਾ ਦੇਣ ਵਾਲਾ, ਕਹਿੰਦਾ ਯਾਰ ਤੁਹਾਡੇ ਮੁੰਡੇ ਨੇ ਸਾਡਾ ਮੁੰਡਾ ਕੁੱਟਤਾ, ਇਕੱਠੇ ਖੇਡਦੇ ਹੁੰਦੇ ਨੇ।
ਹੂੰ।
ਉਹ ਕਹਿੰਦਾ ਨਾ ਇਹ ਤਾਂ ਰੋਜ਼ ਇਕੱਠੇ ਖੇਡਦੇ ਨੇ, ਇਹ ਵਧੀਆ।
ਹੂੰ।
ਕਹਿੰਦਾ ਗੱਲ ਕੀ ਹੋ ਗਈ ਤੀ? ਕਹਿੰਦਾ ਯਾਰ ਇਹਨਾਂ ਨੇ ਕਹਿੰਦਾ ਤੁਹਾਡਾ ਮੁੰਡਾ, ਸਾਡਾ ਮੁੰਡਾ ਤਾਂ ਤੱਕੜੀ ਤੋਲਦਾ ਤੀ, ਤੁਹਾਡਾ ਮੁੰਡਾ ਹਲ ਵਾਹ ਕੇ ਫਸਲ ਬੀਜਦਾ ਤੀ।
ਹੂੰ।
ਕਹਿੰਦਾ ਅੱਛਾ। ਅਤੇ ਕਹਿੰਦਾ ਇਹਨੇ ਤੁਹਾਡੇ ਮੁੰਡੇ ਨੇ ਮੱਕੀ ਬੀਜ ਲਈ।
ਹੂੰ।
ਕਹਿੰਦਾ ਛੱਲੀਆਂ ਲਾ ਗਈਆਂ, ਕਹਿੰਦਾ ਕਹਿੰਦਾ ਮੇਰੇ ਮੁੰਡੇ ਨੂੰ, ਕਹਿੰਦਾ ਮੇਰੀ ਮੱਕੀ ਨੂੰ ਛੱਲੀਆਂ, ਮੇਰੇ ਮੁੰਡੇ ਨੇ ਛੱਲੀਆਂ ਤੋੜ ਲਈਆਂ ਦੋ। ਕਹਿੰਦਾ ਤੁਹਾਡੇ ਮੁੰਡੇ ਨੂੰ ਕੁੱਟਦਾ ਜੱਟ, ਕਹਿੰਦਾ ਭਾਂ ਦਾ ਰੁੱਤ ਨਹੀਂ ਬਾਤ ਨਹੀਂ, ਛੱਲੀਆਂ ਕਿੱਥੋਂ ਤੋੜ ਲਈਆਂ? ਕਹਿੰਦਾ ਮੈਨੂੰ ਕੀ ਪਤਾ, ਮੇਰੇ ਮੁੰਡੇ ਤਾਂ ਇਹਨੇ ਧੌੜੀ ਲਾਤੀ ਕੁੱਟ ਕੇ। ਕਹਿੰਦਾ ਕਿਉਂ ਓਏ ਛੱਲੀਆਂ ਤੋੜ ਲਈਆਂ? ਕਹਿੰਦਾ ਬਾਪੂ ਮਸਾਂ ਤਾਂ ਮੈਂ ਬੀਜ ਦੀ ਪਾਣੀ ਲਾਉਂਦਾ ਰਿਹਾ, ਇਹਨੇ ਕਹਿੰਦਾ ਚੁੱਪ ਕਰਕੇ ਦੋ ਛੱਲੀਆਂ ਤੋੜ ਲਈਆਂ। ਉਹ ਕਹਿੰਦਾ ਸਾਲਾ ਖੇਡਦਾ, ਕਹਿੰਦਾ ਐਵੇਂ ਕੁੱਟਦਾ ਜਵਾਕ, ਛੱਲੀਆਂ ਨਹੀਂ ਤੋੜੀਆਂ, ਵਾਹਤਾ ਨਹੀਂ ਤੋੜੀਆਂ।
ਹੂੰ।
ਉਹ ਕਹਿੰਦਾ ਜਦੋਂ ਮੈਂ ਜੱਟ ਆ, ਮੈਂ ਤਾਂ ਬੀਜਤੀ, ਮੇਰੇ ਪਾਸ ਤਾਂ ਸਾਰਾ ਕੁਝ ਹੀ ਹੋਇਆ ਖੜ੍ਹਾ।
ਹੂੰ।
ਵੀ ਉਦੋਂ ਜੱਟਾਂ ਦੇ ਜਵਾਕ ਪਹਿਲਾਂ ਹੀ ਹਲ ਸਿੱਖਣਾ, ਵਾਹੁਣਾ, ਉਹ ਕਰਨਾ। ਹੁਣ ਤਾਂ ਮੋਬਾਇਲ ਚੱਲ ਪਿਆ, ਹੁਣ ਤਾਂ ਕੁਛ ਨਹੀਂ, ਨਿੱਕੇ ਜਿਹੜੇ ਜੰਮੀ ਛੋਟੇ ਛੋਟੇ ਨੇ ਬਸ ਉਹਨਾਂ ਨੇ ਵੀ ਸਾਰਾ ਦਿਨ ਇੱਧਰ ਹੀ ਲੱਗਿਆ ਰਹਿਣਾ। ਇਹ ਇੱਕ ਮੋਬਾਇਲ ਬਿਮਾਰੀ ਲੱਗ ਗਈ ਦੁਨੀਆ ਨੂੰ। ਠੀਕ ਆ, ਚੀਜ਼ ਇਹ ਚੰਗੀ ਸੀਗੀ, ਇਹਦੀ ਗਲਤ ਵਰਤੋਂ ਹੋਣ ਲੱਗ ਗਈ। ਕੋਈ ਵੀ ਚੀਜ਼ ਆ ਜਿਹਦੀ ਗਲਤ ਵਰਤੋਂ ਕਰਾਂਗੇ ਆਪਾਂ, ਉਹ ਨੁਕਸਾਨ ਦਿੰਦੀ ਹੈ, ਨੁਕਸਾਨ ਵੀ ਹੈ।
ਹਰੇ ਹਰੇਕ ਚੀਜ਼ ਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ।
ਸਰੀਰ ਹੈ, ਸਰੀਰ ਦੇ ਵਿੱਚ ਇਹੋ ਜਿਹੇ ਤੱਤ ਨੇ ਜਿਹਨਾਂ ਦੀ ਗਲਤ ਵਰਤੋਂ ਕਰੋਗੇ ਨੁਕਸਾਨ ਦੇਣਗੇ, ਜੇ ਉਹਨਾਂ ਦੀ ਸਹੀ ਵਰਤੋਂ ਕਰੋਗੇ ਤਾਂ ਉਹ ਫਾਇਦਾ ਦੇਣਗੇ।
ਹੂੰ।
ਆਪਣੇ ਸਰੀਰ ਦੇ ਵਿੱਚ ਹੀ ਇਹੋ ਜਿਹੇ ਤੱਤ ਨੇ ਜਾਂ ਚੀਜ਼ਾਂ ਨੇਗੀਆਂ, ਉਹ ਬੰਦੇ 'ਤੇ ਡਿਪੈਂਡ ਕਰਦੀ ਆ।
ਹੂੰ।
ਇੱਕ ਮਹਾਤਮਾ ਨੂੰ ਇੱਕ ਕੁੜੀ ਨੇ ਸਵਾਲ ਪਾਤਾ ਸੀ, ਪੜ੍ਹੀ ਲਿਖੀ ਕੁੜੀ ਸੀ, ਕਹਿਣ ਲੱਗੀ ਵੀ ਮਹਾਰਾਜ ਇੱਕ ਬੇਨਤੀ ਕਰਨੀ ਹੈ।
ਅੱਛਾ ਜੀ।
ਮਹਾਤਮਾ ਜੀ ਬਹੁਤ ਪਹੁੰਚੇ ਹੋਏ ਸੀ, ਕਹਿੰਦੇ ਦੱਸੋ ਭਾਈ।
ਹੂੰ।
ਕਹਿੰਦੀ ਕੁਦਰਤ ਨੇ ਬਹੁਤ ਚੰਗਾ ਕਰਿਆ, ਬੰਦਾ ਬਣਾਇਆ, ਇਸਤਰੀ ਬਣਾਈ ਹੈ, ਬਹੁਤ ਸੋਹਣੀ ਚੀਜ਼ ਬਣਾਈ ਹੈ, ਵੀ ਕੋਈ ਅੰਤ ਨਹੀਂ, ਕਿਸੇ ਗੱਲ ਦਾ ਕਾਜ ਨਹੀਂ, ਸਭ ਬੜਾ ਸੋਹਣਾ ਰੰਗ, ਬੜਾ ਅਕਲ ਸਾਕਲ।
ਠੀਕ ਹੈ। ਹੂੰ।
ਅਤੇ ਕਹਿੰਦੀ ਇੱਕ ਕੰਮ ਮਾੜਾ ਕਰਿਆ ਪਰਮਾਤਮਾ ਨੇ। ਉਹ ਕਹਿੰਦਾ ਬੇਟਾ ਪਰਮਾਤਮਾ ਤਾਂ ਮਾੜਾ ਕਰਦਾ ਹੀ ਨਹੀਂ ਹੁੰਦਾ ਕਿਸੇ ਦਾ।
ਹੂੰ।
ਕਹਿੰਦੀ ਨਾ ਜੀ ਇੱਕ ਕੰਮ ਮਾੜਾ ਕਰਤਾ। ਕਹਿੰਦਾ ਕੀ? ਕਹਿੰਦੀ ਇਹਦੇ ਵਿੱਚ ਕਾਮ ਨਹੀਂ ਸੀ ਪਾਉਣਾ
ਅੱਛਾ ਜੀ।
ਮਰਦ ਜਨਾਨੀ 'ਚ। ਕਹਿੰਦਾ ਨਹੀਂ ਬੇਟਾ, ਤੇਰਾ ਖਿਆਲ ਗਲਤ ਆ।
ਹੂੰ।
ਕਹਿੰਦਾ ਕਾਮ ਤੋਂ ਬਿਨਾਂ ਆ ਉਤਪਤੀ ਕਿੱਥੋਂ ਹੁੰਦੀ?
ਹਾਂ ਜੀ।
ਜਨਾਨੀ ਬਣਾਈ ਹੈ, ਇਹ ਉਤਪਤੀ ਵਾਸਤੇ ਹੈ ਪਰਮਾਤਮਾ ਨੇ, ਪਰ ਇਹਨੂੰ ਕਾਮ ਨੂੰ ਲੋੜ ਅਨੁਸਾਰ ਵਰਤਣਾ, ਫੇਰ ਮਾੜਾ ਜਦੋਂ ਉਹਨੂੰ ਬੇਲੋੜਾ ਵਰਤਣਾ।
ਹਾਂ ਜੀ। ਹੂੰ।
ਕਹਿੰਦਾ ਦੇਖ ਇਹ ਉਤਪਤੀ ਵਾਸਤੇ ਹੈ, ਜਿਹੜਾ ਜੇ ਕ੍ਰੋਧ ਨਾ ਹੁੰਦਾ ਤਾਂ ਰਕਸ਼ਾ ਕੌਣ ਕਰਦਾ? ਸਾਹਮਣੇ ਜੀਵ ਨੂੰ ਲੋਕ ਬੰਦੇ ਨੂੰ ਬੰਦਾ ਮਾਰੀ ਜਾਂਦਾ। ਮੋਹ ਨਾ ਹੁੰਦਾ ਪਾਲਦਾ ਕੌਣ? ਜਰਮ ਕੇ ਛਿੱਟ ਜਾ ਕਰਦੇ, ਉਹ ਵਿਚਾਰਾ ਰੁਲ ਕੇ ਮਰ ਜਾ ਕਰਦਾ। ਕਹਿੰਦਾ ਨਹੀਂ, ਪਰਮਾਤਮਾ ਨੇ ਜਿਹੜੀਆਂ ਚੀਜ਼ਾਂ ਪਾਈਆਂ ਨਾ ਇਹਦੇ ਵਿੱਚ, ਬੰਦੇ ਦੇ ਵਿੱਚ, ਉਹ ਮਾਲਕ ਬਹੁਤ ਦੇਖ ਕੇ ਬਣਾਈਆਂ। ਜਿਹੜੀ ਚੀਜ਼ ਦੀ ਲੋੜ ਹੈ ਉਹਦੇ ਵਿੱਚ ਇਹਨੇ ਮਾਲਕ ਨੇ ਇਸ ਸਰੀਰ ਦੇ ਵਿੱਚ ਪਾਤੀ, ਉਹਨੂੰ ਲੋੜ ਅਨੁਸਾਰ ਵਰਤੋ।
ਦੁਰਵਰਤੋਂ ਕਰਦੇ ਜਿਹੜਾ ਵੀ ਨੁਕਸਾਨ।
ਇਹੀ ਕੰਮ ਮੋਬਾਇਲ ਦਾ, ਜਿਹੜਾ ਮੋਬਾਇਲ ਹੈ ਇਹਦੇ ਵਿੱਚ ਬਹੁਤ ਕੰਮ ਦੀਆਂ ਚੀਜ਼ਾਂ ਨੇ, ਪਰ ਉਹ ਸਾਡੇ 'ਤੇ ਵਰਤਣ ਵਾਲੇ 'ਤੇ ਅਸੀਂ ਉਹਦੀ ਦੁਰਵਰਤੋਂ ਕਰਦੇ ਹਾਂ, ਉਹਨੂੰ ਗਲਤ ਵਰਤਦੇ ਹਾਂ, ਫਿਰ ਉਹ ਸਾਨੂੰ ਨੁਕਸਾਨ ਵੀ ਦਿੰਦਾ ਅਤੇ ਨਹੀਂ ਸਾਡਾ ਫਾਇਦਾ ਵੀ ਕਰਦਾ।
ਹੂੰ।
ਵੀ ਕੋਈ ਚੀਜ਼ ਆ ਬੰਦੇ 'ਤੇ ਡਿਪੈਂਡ ਆ। ਜੇ ਕੋਈ ਇਨਸਾਨ ਉਹਨੂੰ ਲੋੜ ਅਨੁਸਾਰ ਕੋਈ ਵੀ ਚੀਜ਼ ਆ ਲੋੜ ਅਨੁਸਾਰ ਵਰਤਦਾ ਧਨ ਪਦਾਰਥ ਉਹਨੂੰ ਵੀ ਲੋੜ ਅਨੁਸਾਰ ਵਰਤਣਾ, ਜੇ ਉਹਨੂੰ ਨਜਾਇਜ਼ ਹੀ ਗਲਤ ਕੰਮਾਂ 'ਤੇ ਵਰਤੀ ਗਏ ਕੋਈ ਫਾਇਦਾ ਨਹੀਂ।
ਹੂੰ।
ਕ੍ਰੋਧ ਹੈ ਲੋੜ ਅਨੁਸਾਰ ਵਰਤਣਾ, ਜੇ ਐਵੇਂ ਕਿਸੇ ਦੇ ਗਲ ਫੜ ਕੇ ਚਾਰ ਚਪੇੜਾਂ ਮਾਰਨੀਆਂ ਉਹ ਕੋਈ ਚੰਗਾ ਕੰਮ ਥੋੜ੍ਹਾ ਹੈ।
ਹਾਂ।
ਕ੍ਰੋਧ ਉੱਥੇ ਵਰਤਣਾ ਜਿੱਥੇ ਨਿਆਂ ਹੁੰਦਾ, ਧੱਕਾ ਹੁੰਦਾ ਗਰੀਬ ਨਾਲ, ਉੱਥੇ ਕ੍ਰੋਧ ਵਰਤ ਲਓ। ਇਸ ਕਰਕੇ ਵੀ ਜਿਹੜਾ ਇਹ ਚੀਜ਼ ਹੈ ਇਸ ਤੋਂ ਬਿਲਕੁਲ ਪਰਹੇਜ਼ ਨਾਲ ਚੱਲਣਾ ਚਾਹੀਦਾ। ਦਸਵੇਂ ਪਾਤਸ਼ਾਹ ਨੂੰ ਪੁੱਛਿਆ ਤੀ ਇੱਕ ਸਿੱਖ ਨੇ, ਸਾਧ ਨੇ, ਬੜਾ ਪਹੁੰਚਿਆ ਹੋਇਆ ਸਾਧ ਤੀ, ਉਹਨੂੰ ਪਤਾ ਲੱਗਿਆ ਵੀ ਬਹੁਤ ਵੀ ਜਿਹੜੇ ਦਸਵੇਂ ਪਾਤਸ਼ਾਹ ਨੇ ਬੜੇ ਬ੍ਰਹਮ ਗਿਆਨੀ ਬੰਦੇ ਨੇ ਅਤੇ ਰੱਖਿਆ ਕਰਦੇ ਆ ਗਊ ਗਰੀਬ ਅਤੇ ਮਦਦ ਕਰਦੇ ਮਾੜੇ ਦੀ।
ਅੱਛਾ ਜੀ।
ਆ ਗਏ ਦਸਵੇਂ ਪਾਤਸ਼ਾਹ ਚੌਂਕੜੀ ਮਾਰੀ ਬੈਠੇ ਨੇ ਅਤੇ ਕਿਰਪਾਨ ਗੋਡਿਆਂ 'ਤੇ ਧਰੀ ਵੀ ਹੈ।
ਅੱਛਾ ਜੀ।
ਮਹਾਰਾਜ ਨੇ ਕਿਹਾ ਵੀ ਜਿਹੜਾ ਮੇਰਾ ਸਿੱਖ ਹੈ ਜੇ ਸ਼ਾਸਤਰ ਨਹੀਂ ਉਹ ਅੱਧਾ ਸਿੱਖ ਹੈ।
ਠੀਕ ਹੈ।
ਕਹਿੰਦਾ ਸਿੱਖ ਦੇ ਕੋਲੇ ਵੀ ਸ਼ਾਸਤਰ ਹੋਣਾ ਚਾਹੀਦਾ। ਉਹ ਗੱਲਾਂ ਕਰੀ ਗਿਆ, ਕਹਿੰਦਾ ਮਹਾਰਾਜ ਹੋਰ ਤੁਹਾਡੀਆਂ ਸਾਰੀਆਂ ਗੱਲਾਂ ਠੀਕ ਨੇ, ਪਰ ਜਿਹੜੀ ਤੁਸੀਂ ਆਹ ਗੋਡਿਆਂ 'ਤੇ ਰੱਖੀ ਬੈਠੇ ਹੋ ਇਹ ਤਾਂ ਬਹੁਤ ਮਾੜੀ ਚੀਜ਼ ਹੈ।
ਹੂੰ। ਅੱਛਾ ਜੀ।
ਇਹ ਤਾਂ ਕਹਿੰਦਾ ਪਾਪ ਕਰਦੀ ਹੈ, ਜਦੋਂ ਨਿਕਲਦੀ ਹੈ ਜੀਵ ਹੱਤਿਆ ਕਰਦੀ ਹੈ।
ਹੂੰ।
ਬਹੁਤੇ ਸਿੱਖਾਂ ਨੂੰ ਇਹਦੇ ਨਾਂ ਦਾ ਨਹੀਂ ਪਤਾ।
ਠੀਕ ਹੈ।
ਇਹਦਾ ਨਾਂ ਕਿਰਪਾਨ ਹੈ, ਤਲਵਾਰ ਵੀ ਕਹਿੰਦੇ ਨੇ, ਸ੍ਰੀ ਸਾਹਿਬ ਵੀ ਕਹਿੰਦੇ ਨੇ, ਅਸਲੀ ਇਹਦਾ ਨਾਂ ਕਿਰਪਾਨ ਹੈ।
ਹੂੰ। ਹੂੰ।
ਉਹ ਕਹਿੰਦਾ ਮਹਾਤਮਾ ਜੀ ਇਹਦਾ ਨਾਂ ਹੈ ਕਿਰਪਾਨ, ਜਦੋਂ ਕਿਸੇ ਦੀ ਆਣ ਜਾਂਦੀ ਹੈ ਨਾ ਧੱਕੇ ਨਾਲ, ਉੱਥੇ ਕਹਿੰਦਾ ਇਹ ਕਿਰਪਾ ਕਰਦੀ ਹੈ, ਉਸ ਦੁਸ਼ਟ ਨੂੰ ਮਾਰਦੀ ਹੈ।
ਹੂੰ।
ਕਹਿੰਦਾ ਪਾਪਣ ਨਹੀਂ, ਇਹਦਾ ਨਾਂ ਕਿਰਪਾਨ ਤਾਂ ਹੈ। ਕਹਿੰਦਾ ਜ਼ੁਲਮ 'ਤੇ ਇਹ ਕਿਰ ਹੁੰਦੇ ਤੇ ਫਿਰ ਕਹਿੰਦਾ ਕਿਰਪਾ ਕਰਦੀ ਹੈ, ਉਹਨੂੰ ਨਸ਼ਟ ਕਰਦੀ ਹੈ, ਤਾਂ ਇਹਦਾ ਨਾਂ ਕਿਰਪਾਨ ਹੈ। ਕਹਿੰਦਾ ਇਹ ਪਾਪਣ ਨਹੀਂ, ਇਹ ਜ਼ੁਲਮ ਦੇ ਟਾਕਰੇ ਵਾਸਤੇ ਰੱਖੀ ਵੀ ਹੈ। ਉਹ ਸਾਧ ਕਹਿੰਦਾ ਵੀ ਠੀਕ ਆ। ਕਹਿੰਦਾ ਇਸ ਦੀ ਲੋੜ ਵਰਤੋਂ ਕਰਨੀ ਆ, ਨਜਾਇਜ਼ ਵਰਤੋਂ ਨਹੀਂ ਕਹਿੰਦਾ ਇਹਦੀ ਕਰਨੀ।
ਹਾਂ।
ਵੀ ਇਸ ਕਰਕੇ ਜਿਹੜੀ ਵੀ ਕੋਈ ਵੀ ਚੀਜ਼ ਆ ਜਿਹੜੀ ਨਜਾਇਜ਼ ਵਰਤੋਂ ਕਰਨੀ ਆ।